ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ solar technical YouTube channel Punjabi dairyman solar ਦੇ ਨਾਲ। KSB company ਦੀ 10 ਹਾਰਸ ਪਾਵਰ ਦੀ ਮੋਟਰ ਏ ਤੇ 34 ਪੈਨਲਾਂ ਦੇ ਨਾਲ ਸੋਲਰ ਸਿਸਟਮ ਲੱਗਿਆ, ਸੋਲਰ ਤੇ ਚੱਲਦੀ ਏ। INVT ਦੀ ਫੋਟੋਵੋਲਟਿਕ ਡਰਾਈਵ ਲੱਗੀ ਏ। ਪਹਿਲਾਂ ਇਸ ਮੋਟਰ ਦੀ ਫ੍ਰੀਕੁਐਂਸੀ 41 42 ਦੇ ਲਾਗੇ ਤਾਗੇ ਸੀ, 41 42 ਤੇ ਰਹਿੰਦੀ ਸੀ ਤੇ RPM ਪੂਰੇ ਨਹੀਂ ਸਨ ਹੁੰਦੇ। ਪੈਰਾਮੀਟਰ ਸੈਟਿੰਗ ਦੀ ਸਰਵਿਸ ਦਿੱਤੀ ਏ। ਪੈਰਾਮੀਟਰ ਕਰਨ ਤੋਂ ਬਾਅਦ ਇਹਦੀ ਜਿਹੜੀ ਫ੍ਰੀਕੁਐਂਸੀ ਹੈ, ਉਹ 47 47.5 ਦੇ ਲਾਗੇ ਤਾਗੇ ਇਸ ਟਾਈਮ ਚੱਲਦੀ ਪਈ ਹੈ। 513 ਵੋਲਟ ਪੈਨਲਾਂ ਤੋਂ DC ਦੇ ਆਉਂਦੇ ਪਏ ਨੇ। 320 ਵੋਲਟ ਕੰਜ਼ਿਊਮ ਕਰਕੇ 16 ਐਂਪੀਅਰਾਂ ਤੇ ਮੋਟਰ ਚੱਲਦੀ ਪਈ ਹੈ ਤੇ 2800 RPM ਪੂਰੇ ਨੇ। Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਜਾਣਿਆ ਜਾਂਦਾ ਹੈ ਆਪਣੀ ਵਧੀਆ ਬੈਸਟ ਕੁਆਲਿਟੀ ਦੇ ਸੋਲਰ ਸਿਸਟਮ ਤੇ ਇੱਕ ਚੰਗੀ ਸਰਵਿਸ ਕਰਕੇ। ਤੁਹਾਡੇ ਵੀ ਕੋਈ ਸੋਲਰ ਸਿਸਟਮ ਲੱਗਾ ਏ, ਉਹਦੇ ਵਿੱਚ ਕੋਈ ਦਿੱਕਤ ਏ, ਫ੍ਰੀਕੁਐਂਸੀ ਦੀ ਪ੍ਰੋਬਲਮ ਏ, ਪਾਣੀ ਘੱਟ ਏ ਜਾਂ ਫਿਰ ਮੋਟਰ RPM ਨਹੀਂ ਪੂਰੇ ਕਰਦੀ, ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਪੈਰਾਮੀਟਰ ਸੈਟਿੰਗ ਦੀ ਸਰਵਿਸ ਪੇਡ ਏ, ਸਰਵਿਸ ਦੇ ਚਾਰਜੇਸ ਲਏ ਜਾਣਗੇ, ਪਰ ਤੁਹਾਡੇ ਸਿਸਟਮ ਦੀ ਸਮੱਸਿਆ ਦਾ ਸਮਾਧਾਨ ਤੁਹਾਨੂੰ ਮਿਲੇਗਾ। ਨਵਾਂ ਵਧੀਆ A grade quality the solar system ਲਗਵਾਉਣ ਵਾਸਤੇ ਤੇ ਪੁਰਾਣੇ ਸੋਲਰ ਸਿਸਟਮ ਨੂੰ ਰਿਪੇਅਰ ਕਰਵਾਉਣ ਵਾਸਤੇ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। 1 ਹਾਰਸ ਪਾਵਰ ਤੋਂ ਲੈ ਕੇ 50 ਹਾਰਸ ਪਾਵਰ ਤੱਕ ਦੀਆਂ ਮੋਨੋਬਲਾਕ ਤੇ ਸੋਲਰ ਸਮਰਸੀਬਲ ਮੋਟਰਾਂ ਸਾਡੇ ਕੋਲ ਉਪਲਬਧ ਨੇ। ਪਾਣੀ ਦੇ ਉਤਲੇ ਲੈਵਲ ਤੋਂ ਲੈ ਕੇ 1250 ਫੁੱਟ ਡੂੰਘਾਈ ਤੱਕ ਪਾਣੀ ਧਰਤੀ ਚੋਂ ਚੁਕਵਾਉਣ 'ਚ ਅਸੀਂ ਸਕਸ਼ਮ ਹਾਂ, ਬਸ਼ਰਤ ਕਿਸਾਨ ਵੀਰ ਸਿਸਟਮ ਅਫੋਰਡ ਕਰ ਸਕਦਾ ਹੋਵੇ। ਸਾਡੇ ਦੁਆਰਾ ਲਗਾਏ ਗਏ ਸੋਲਰ ਸਮਰਸੀਬਲ ਤੇ ਸੋਲਰ ਮੋਨੋਬਲਾਕ ਸਿਸਟਮਾਂ ਦੀਆਂ ਵੀਡੀਓਜ਼ ਤੁਸੀਂ ਸਾਡੇ YouTube channel Punjabi dairyman solar ਤੇ ਵੇਖ ਸਕਦੇ ਹੋ। ਲਗਭਗ 1000 ਤੋਂ ਵੱਧ ਵੀਡੀਓ ਤੁਹਾਨੂੰ ਮਿਲ ਜਾਣਗੀਆਂ। ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਦਾ ਬਟਨ ਦੱਬ ਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਜੁੜੇ ਰਹੋ ਸਾਡੇ ਨਾਲ, ਵੇਖਦੇ ਰਹੋ solar technical YouTube channel Punjabi dairyman solar.